of rbu set 2025 radhara university's official scholarship entrance exam today marks an important milestone in our university commitment to making quality education more exclusive and inclusive ਸਾਡੀਆਂ ਅਸੀਂ ਗਿਆ ਕੇਸ ਸਕਾਲਰਸ਼ਿਪਸ ਸਕੀਮਾਂ ਸਗੀਆਂ ਜਿਹੜੀਆਂ ਕਿ ਇਸ ਤਰੀਕੇ ਨਾਲ ਜਿਹਨਾਂ ਬੱਚਿਆਂ ਦੇ ਮਾਪੇ-ਮਾਪਨੀ ਅਸੀਂ ਉਹਨਾਂ ਨੂੰ ਫਰੀ ਪੜ੍ਹਾਣੇ ਆ ਕਿਸੇ ਦੇ ਬੱਚੇ ਦੇ ਫਾਦਰ ਦੀ ਡੈਥ ਹੋ ਗਈ ਉਹਦੀ 50% ਫੀਸ ਮਾਫਾ ਜਾ ਘਰ ਦੇ ਵਿੱਚ ਇਕੱਲੀ ਲੜਕੀ ਆ ਉਹਦੀ 50% ਫੀਸ ਮਾਫਾ ਔਰ ਬਹੁਤ ਸਾਰੀਆਂ ਇਦਾਂ ਦੀਆਂ ਸਕੀਮਾਂ ਜਿਹੜੀਆਂ ਆਰਮੀ ਦੇ ਲੋਕਾਂ ਲਈ ਆ ਇੱਕ ਤਾਂ ਇਹ ਸਾਡੀਆਂ ਸਕੀਮਾਂ ਸੀਗੀਆਂ ਜਿਹੜੀਆਂ ਕਿ ਆਮ ਅਸੀਂ ਜਨਰਲ ਪ੍ਰੋਸਪਰਿਟੀ ਸਾਫ ਦਿੰਦੇ ਸੀਗੇ ਇਹਦਾ ਬੈਨੀਫਿਟ ਵੀ ਲੋਕ ਲੈ ਰਹੇ ਪਿਛਲੇ 25 ਸਾਲ ਤੋਂ ਸਾਡੇ ਗਰੁੱਪ ਦੀ ਇਹ ਸਕੀਮਾਂ ਚੱਲਦੀਆਂ ਪਰ ਬਹੁਤ ਲੋਕਾਂ ਨੂੰ ਪਤਾ ਨਹੀਂ ਲੱਗਾ ਸੀ ਇਹ ਸਕੀਮਾਂ ਵੀ ਹੈਗੀਆਂ ਔਰ ਕਈ ਵਾਰੀ ਮੈਨੂੰ ਕਈ ਲੋਕ ਮਿਲਦੇ ਸੀ ਜਿਨ੍ਹਾਂ ਨੂੰ ਮੈਂ ਦੱਸਦਾ ਸੀ ਚਲੋ ਖਲ ਦੀ ਗੱਲ ਹੈ ਕਿਸੇ ਨੇ ਕਿਹਾ ਜੀ ਇੱਕ ਬੱਚੇ ਦੇ ਫਾਜ਼ਲੀ ਡੈਥ ਹੋ ਗਈ ਹੈ ਥੋੜੀ ਬਹੁਤੀ ਤੁਸੀਂ ਹੈਲਪ ਕਰ ਸਕਦੇ ਆ ਮਨਨ ਗਏ ਤੁਹਾਨੂੰ ਹੈਲਪ ਮੰਗਣ ਦੀ ਲੋੜ ਨਹੀਂ ਵੈਸੇ ਅਸੀਂ 50% ਦਿੰਨੇ ਆ ਸੋ ਕਈ ਚੀਜ਼ਾਂ ਤੁਹਾਡੇ ਕੋਲ ਹੁੰਦੀਆਂ ਲੋਕਾਂ ਤੱਕ ਪਹੁੰਚਦੀਆਂ ਨਹੀਂ ਇਸ ਕਰਕੇ ਅਸੀਂ ਅੱਜ ਇੱਕ ਕੋਸ਼ਿਸ਼ ਕੀਤੀ ਆ ਤੁਹਾਡੇ ਥਰੂ ਲੋਕਾਂ ਤੱਕ ਇੱਕ ਮੈਸਿਵ ਹੈ ਜਿਏ ਕਿ ਜਿਹੜੀਆਂ ਸਾਡੀਆਂ ਪਾਲਸੀਆਂ ਆ ਉਹ ਲੋਕਾਂ ਤੱਕ ਪਹੁੰਚਣ ਇੱਕ ਤਾਂ ਹੈਗੀਆਂ ਸਾਡੀਆਂ ਇਹ ਦਿਨੋਂ ਪਾਲਸੀਆਂ ਇੱਕ ਹੋਰ ਪਾਲਸੀਆਂ ਆ ਜਿਹੜੇ ਬੱਚੇ ਚੰਗੇ ਨੰਬਰ ਲੈ ਕੇ ਉਹ ਵੀ ਸਾਡਾ ਸਾਡੇ ਯੂਨੀਵਰਸਿਟੀ ਦੀ ਪਾਲਿਸੀਆਂ ਦਾ ਬੇਨਿਫਿਟ ਲੈ ਸਕਦੇ ਆ ਉਹ ਮੈਰਿਟ ਮੈਰੀਓਟਿਸ ਜਿਹੜੇ ਸਾਡੇ ਸਟੂਡੈਂਟਸ ਆ ਉਹਨਾਂ ਦੇ ਲਈ ਤਾਂ ਜਿਹੜੀਆਂ ਸਾਡੀਆਂ ਸਾਰੀਆਂ ਪਾਲਿਸੀਆਂ ਜਿਹਦੀ ਡਿਟੇਲ ਤੁਹਾਨੂੰ ਸ਼ੇਅਰ ਕਰਤਾ ਫਿਰ ਉਹਦੇ ਵਿੱਚ ਵੀ ਇੱਕ ਚੀਜ਼ ਆਂਦੀ ਸੀ ਕਿ ਨੂੰ ਕਿੰਨੇ ਦੇਈਏ ਇਹ ਮੰਨ ਲਓ ਕੋਈ ਕਹਿੰਦਾ ਮੈਨੂੰ ਡਿਸਕਾਊਂਟ ਇੰਨੇ ਪਰਸੈਂਟ ਦਿੱਤਾ ਜਾਵੇ ਕੋਈ ਕਹਿੰਦਾ ਇੰਨੇ ਪਰਸੈਂਟ ਦਿੱਤਾ ਜਾਵੇ ਉਹਦੇ ਵਾਸਤੇ ਅਸੀਂ ਇੱਕ ਐਗਜ਼ਾਮ ਸੈੱਟ ਕੀਤਾ ਜਿਹਨੂੰ ਆਰਬੀਯੂ ਸੈੱਟ ਐਗਜ਼ਾਮ ਕਹਿੰਦੇ ਆ ਕਿ ਛੋਟਾ ਜਿਹਾ ਇੱਕ ਬੱਚੇ ਦਾ ਆਈਕਿਊ ਦੇਖਣੇ ਲਈ ਕਿ ਬੱਚੇ ਦਾ ਲੈਵਲ ਕਿੱਥੇ ਆ ਇਹ ਨਹੀਂ ਲੋ ਸਾਨੂੰ ਅਪਰੋਚ ਕਰਨਿਆ ਉਹਨੂੰ ਜਿਆਦਾ ਡਿਸਕਾਊਂਟ ਮਿਲ ਗਿਆ ਜੇ ਕਿਸੇ ਨੇ ਵਿਚਾਰੇ ਨੇ ਅਪਰੋਜੀ ਨਹੀਂ ਕੀਤਾ ਪੂਰਾ ਡਿਸਕਾਊਂਟ ਨਹੀਂ ਮਿਲਿਆ ਉਸ ਚੀਜ਼ ਦਾ ਵੀ ਅਸੀਂ ਬਲੈਕ ਐਂਡ ਵਾਈਟ ਸਿਸਟਮ ਕਰ ਦਿੱਤਾ ਕਿ ਜਿਹੜਾ ਬੱਚਾ ਸਾਡਾ ਇੱਕ ਐਗਜ਼ਾਮ ਪਾਸ ਕਰੂਗਾ ਉਹ ਜਿਹੜਾ ਪਰਸੈਂਟ ਡਿਜ਼ਰਵ ਕਰਦਾ ਸੀ ਪਰ ਪਰਸੈਂਟ ਦਵਾਂਗੇ 75% ਜੇ ਡਿਸਕਾਊਂਟ ਡਿਜ਼ਰਵ ਕਰਦਾ ਤਾਂ 75% ਇਹ ਓਵਰAllResult ਪਾਲਸੀ ਹੈ ਸਰ ਕਿੰਨੇ ਕ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਜਾਊਗੀ ਕੋਈ ਲਿਮਟ ਨਹੀਂ ਹੈਗੀ ਆ ਸਕਦਾ ਸਾਡੇ ਇਗਜ਼ਾਮ ਦੇ ਜਿਹੜਾ ਵੀ ਬੱਚਾ ਸਾਡੇ ਇਗਜ਼ਾਮ ਨੂੰ ਪਾਸ ਕਰਦਾ ਉਹ ਉਹ ਕੋਈ ਹਰ ਇੱਕ ਲਈ ਆ ਇਹਦੇ ਵਿੱਚ ਕੋਈ ਫਿਕਸ ਨਹੀਂ ਹੈਗਾ ਕਿ ਐਨੇ ਬੱਚਾ ਰਹਿੰਦੇ ਜਾਂਗੇ ਕਦੋਂ 4000 ਆਨਲਾਈਨ ਹੈ ਜਾਂ ਆਫਲਾਈਨ ਹੈ ਆਨਲਾਈਨ ਹੈ ਜੀ ਹਰ ਹਫਤੇ ਇਗਜ਼ਾਮ ਹੁੰਦਾ ਜੀ ਇਹ ਬੱਚੇ ਨੇ ਬਹੁਤ ਜ਼ਿਆਦਾ ਡੇਟ ਕਰਨ ਦੀ ਵੀ ਲੋੜ ਨੇ ਅਸੀਂ ਕੱਲ ਹੀ ਜਿਹੜਾ 4000 ਬੱਚੇ ਦਾ ਇਗਜ਼ਾਮ ਕਰਕੇ ਹਟੇ ਆ ਸੋ ਹੁਣ ਜਿਹੜੇ ਬੱਚਿਆਂ ਨੇ ਇਗਜ਼ਾਮ ਦਿੱਤਾ ਉਹ ਸਾਡੇ ਪ੍ਰੋਸੈਸ ਚ ਆ ਗਏ ਆ ਹੁਣ ਅਸੀਂ ਅਗਲੇ ਹਫਤੇ ਫੇਰ ਇਗਜ਼ਾਮ ਲੈਣਾ ਇੱਕ ਸਿੰਪਲ ਇਗਜ਼ਾਮ ਆ ਬਹੁਤ ਹਾਰਡ ਇਗਜ਼ਾਮ ਨਹੀਂ ਹੈਗਾ ਜਸਟ ਬੱਚੇ ਦਾ ਇੰਟਰਸਟ ਵਾਚ ਕਰਨਾ ਬੱਚੇ ਦਾ ਆਈਕਿਊ ਕੀ ਆ ਤਾਂ ਕਿ ਉਹਨਾਂ ਸੀ ਜਸਟਿਸ ਕਰ ਸਕੀਏ ਇਹ ਸਾਡਾ ਮੋਟਾ ਮੋਟਾ ਪਰ ਕਿਹੜੇ ਕਿਹੜੇ ਕੋਰਸਾਂ ਦੇ ਖਾਤਰ ਅਵੇਲੇਬਲ ਆਈਏ ਸਕਾਲਸ਼ਿਪ ਅ ਹਰਿਆਤ ਮਾਡਾ ਦੇ ਵਿੱਚ ਲਗਭਗ ਸਾਰੀ ਤਰ੍ਹਾਂ ਦੀ ਪੜ੍ਹਾਈ ਕਰਾਈ ਜਾਂਦੀ ਆ ਮੈਡੀਕਲ ਰਿਲੇਟਿਡ ਸਾਡੇ ਕੋਲ ਕੋਰਸ ਹੈਗੇ ਆ ਟੈਕਨੀਕਲ ਐਜੂਕੇਸ਼ਨ ਰਿਲੇਟਿਡ ਕੋਰਸ ਹੈਗੇ ਆ ਮੈਨੇਜਮੈਂਟ ਦੇ ਕੋਰਸ ਹੈਗੇ ਆ ਲਾਅ ਹੈਗਾ ਬੀਐਡ ਹੈਗਾ ਹੋਟਲ ਮੈਨੇਜਮੈਂਟ ਹੈਗਾ ਇਸ ਤਰੀਕੇ ਦੇ ਸਾਰੇ ਕੋਰਸ ਆ ਜਿਨ੍ਹਾਂ ਦੇ ਵਿੱਚ ਐਪਲੀਕੇਬਲ ਆ। ਕੀ ਸਰ ਨਵੇਂ ਵੀ ਕੋਰਸ ਆਏ ਨੇ ਜੀ? ਨਵੇਂ ਕੋਰਸ ਬਹੁਤ ਐਡਾ ਹੋਇਆ ਉਹ ਸਾਡੇ ਇੰਡੀਅਨ ਅਕੈਡਮਿਕਸ ਸਾਹਿਬ ਤੁਹਾਨੂੰ ਨਾ ਸ਼ੇਅਰ ਕਰਦੇ ਆ ਜਿਹੜੇ ਜਿਹੜੇ ਨਵੇਂ ਕੋਰਸ ਜਿਹੜੇ ਅੱਜ ਦੇ ਜਮਾਨੇ ਦੇ ਹਿਸਾਬ ਦੇ ਨਾਲ ਚਾਹੀਦੇ ਕੋਰਸ। ਅਸੀਂ ਸਰ ਜੀ ਦੀ ਸਰ ਅੱਜਕਲ ਕੰਪੀਟੀਸ਼ਨ ਦਾ ਕਾਫੀ ਟਾਈਮ ਹੈ ਯੂਨੀਵਰਸਿਟੀ ਆ ਕਾਫੀ ਹੈ ਪੰਜਾਬ ਦੇ ਵਿੱਚ। ਤੁਸੀਂ ਬੈਟਰ ਸਿਕਸਪਰ ਲਈ ਬੱਚਿਆਂ ਦੇ ਕੀ ਕਰਦੇ ਹੋ? ਬੈਟਰ ਇਹ ਹੈ ਕਿ ਜਿਹੜਾ ਜੀ ਹੁਣ ਨਾ ਹੁਣ ਕੀ ਹੋ ਗਿਆ ਜਿਹੜਾ ਪੜਾਈ ਦਾ ਨਾ ਸਟਾਈਲ ਬਦਲ ਗਿਆ ਜਿਹੜਾ ਪੜਾਈ ਕੋਰਸ ਹੀ ਉਹ ਯੂਨੀਵਰਸਿਟੀਆਂ ਚਲਾ ਰਹੀਆਂ ਆ ਜਿਨ੍ਹਾਂ ਦੀਆਂ ਜੌਬਾਂ ਮਿਲਦੀਆਂ ਔਰ ਬੱਚਾ ਵੀ ਉਹੀ ਕੋਰਸ ਲੈ ਰਿਹਾ ਜਿਹਦੀ ਜੌਬ ਮਿਲਣੀ ਮਿਲਣੀ ਆ ਹੁਣ ਬੱਚੇ ਚ ਵੀ ਅਵੇਰਨੈਸ ਬਹੁਤ ਆ ਗਈ ਆ ਜਿਹੜੀਆਂ ਯੂਨੀਵਰਸਿਟੀਆਂ ਆ ਉਹਨਾਂ ਚ ਵੀ ਅਵੇਰਨੈਸ ਬਹੁਤ ਆ ਗਈ ਆ ਕਿ ਸਾਡੇ ਬੱਚੇ ਨੇ ਅਲਟੀਮੇਟ ਤਾਂ ਪਲੇਸ ਹੋਣਾ ਹੈ ਮਲਟੀਨੇਸ਼ਨ ਕੰਪਨੀਆਂ ਚ ਜਾਣਾ ਜਾਂ ਬੱਚੇ ਨੇ ਆਪਣੇ ਕੰਮ ਕਰਨੇ ਆ ਜਿਵੇਂ ਥੋੜੀ ਜਿਹੀ ਮੈਂ ਐਗਜ਼ਾਮਪਲ ਦਿੰਦਾ ਇੱਕ ਪੈਰਾਮੈਡੀਕਲ ਕੋਰਸ ਹੈ ਅਲਾਈਡ ਮੈਡੀਕਲ ਸਾਇੰਸਸ ਜਿਹਨੂੰ ਕੈਂਡੀਡੇਟ ਜੇ ਤਾਂ ਕੋਈ ਨਾਮ ਨਿਸ਼ਾਨ ਨਹੀਂ ਸੀਗਾ ਕਿਸੇ ਵੀ ਲੈ ਲੋਕਾਂ 'ਚ ਅਵੇਅਰਨੈਸ ਹੀ ਨਹੀਂ ਸੀਗੀ ਕਿ ਇਹਦੀ ਡਿਮਾਂਡ ਕਿੰਨੀ ਆ ਨਿਕਲਦੇ ਬੱਚੇ ਨੂੰ 50-50000 ਰੁਪਏ ਦੀ ਤਨਖਾਹ ਮਿਲਦੀ ਆ ਔਰ ਉਹ ਅਵੇਅਰਨੈਸ ਬੱਚਿਆਂ 'ਚ ਵੀ ਆ ਗਈ ਆ ਔਰ ਯੂਨੀਵਰਸਿਟੀਆ 'ਚ ਵੀ ਆ ਗਈ ਆ ਉਹਨਾਂ ਨੇ ਵੀ ਇਹ ਕੋਰਸ ਕਰਨੇ ਚਲਾਉਣੇ ਸ਼ੁਰੂ ਕਰ ਦਿੱਤੇ ਆ ਆਪਣੀ ਨਾਲ ਤੋਂ ਬਾਅਦ ਪਲੇਸਮੈਂਟ ਕਿੰਨੀ ਰਹਿੰਦੀ ਆ ਜੀ ਪਲੇਸਮੈਂਟ ਦੇਖੋ ਜੀ ਪਲੇਸਮੈਂਟ ਦਾ ਜਿਹੜਾ ਫਾਰਮੂਲਾ ਆ ਕਿ ਪਲੇਸਮੈਂਟ ਦਾ ਕੋਈ ਲ ਜਿਹੜਾ ਬੱਚਾ ਕਿਸੇ ਵੀ ਇੰਡਸਟਰੀ ਦਾ ਇਗਜ਼ਾਮ ਪਾਸ ਕਰ ਲੈਂਦਾ ਉਹ ਉਹਨੂੰ ਨੌਕਰੀ ਮਿਲ ਜਾਂਦੀ ਹੈ ਠੀਕ ਹੈ ਹਰ ਯੂਨੀਵਰਸਿਟੀ ਕੋਸ਼ਿਸ਼ ਕਰਦੀ ਆ ਬੱਚੇ ਨੂੰ ਨੌਕਰੀ ਦੇ ਲਈ ਬਣਾਣਾ ਇੱਕ ਤਾਂ ਸਾਡਾ ਸਿਲੇਬਸ ਅਸੀਂ ਪੜਾਉਂਦੇ ਆ ਜਿਹੜਾ ਇੰਡਸਟਰੀ ਦੇ ਹਿਸਾਬ ਨਾਲ ਤਿਆਰ ਕੀਤਾ ਹੁੰਦਾ ਇੰਡਸਟਰੀ ਨੂੰ ਕੀ ਚਾਹੀਦਾ ਉਹ ਹਿਸਾਬ ਨਾਲ ਅਸੀਂ ਕਰਿਕੂਲਮ ਬਣਾਉਂਦੇ ਆ ਇੱਕ ਇੰਡਸਟਰੀ ਦੇ ਨਾਲ ਟ੍ਰੇਨਿੰਗ ਵੀ ਕਰਾਣੀ ਹੈ ਇੰਡਸਟਰੀ ਸਾ ਤੋਂ ਕੀ ਐਕਸਪੈਕਟ ਕਰਦੀ ਆ ਉਹ ਅੱਗੇ ਕੀ ਹੁੰਦਾ ਸੀ ਪਲੇਸਮੈਂਟ ਤੋਂ 5-4 ਦਿਨ ਪਹਿਲਾਂ ਇੱਕ ਟ੍ਰੇਨਿੰਗ ਸੈਸ਼ਨ ਜੇ ਲਾ ਦਿੱਤਾ ਜਾਂਦਾ ਸੀ ਨਾ ਦਾ ਬੱਚੇ ਨੂੰ ਸਮਝ ਪੈਂਦੀ ਸੀ ਨਾ ਇੰਡਸਟਰੀ ਦੇ ਹਸਾਬ ਨਾਲ ਬੱਚਾ ਤਿਆਰ ਹੁੰਦਾ ਸੀ ਹੁਣ ਯੂਨੀਵਰਸਿਟੀਆਂ ਨੇ ਕੀ ਕਰ ਦਿੱਤਾ ਫਸ ਸੈਮੈਸਟਰ ਤੋਂ ਹੀ ਟ੍ਰੇਨਿੰਗ ਨਾਲ ਸ਼ੁਰੂ ਕਰ ਦਿੱਤੀ ਹੈ ਜੇ ਕਿਸੇ ਦੇ 8 ਸੈਮੈਸਟਰ ਦਾ ਤਾਂ 8 ਸੈਮੈਸਟਰ ਬੱਚੇ ਨੂੰ ਅਕੈਡੈਮਿਕ ਪੜਾਈ ਵੀ ਕਰਨੀ ਪਊਗੀ ਜੋ ਇੰਡਸਟਰੀ ਨੂੰ ਜਾਇਦਾ ਉਹਦੀ ਟ੍ਰੇਨਿੰਗ ਵੀ ਕਰਨੀ ਪਊਗੀ ਬੜਾ ਸਾਹਿਬ ਕੀ ਸੋਚਿਆ ਤੁਸੀਂ ਜਿਹੜਾ 25 ਕਰੋੜ ਦੀ ਸਕਾਲਰਸ਼ਿਪ ਜਿਹੜੀ ਬੱਚਿਆਂ ਨੂੰ ਵੰਡਣ ਦੀ ਕੀ ਮੰਤ ਦੇ ਵਿੱਚ ਇਹ ਇਹ ਆਇਆ ਕਿ 25 ਕਰੋੜ ਤੋਂ 25 ਕਰੋੜ ਤੱਕ ਜਿਹੜੀ ਸਕਾਲਰਸ਼ਿਪ ਦੇਣੀ ਚਾਹੀਦੀ ਬੱਚਿਆਂ ਕੁੱਸਾ ਮਾਂਚਾਇਆ ਹਾਂਜੀ ਬਿਲਕੁਲ 25 ਕਰੋੜ ਜਿਹੜਾ ਸ਼ਬਦ ਆਇਆ ਅ ਪਿਛਲੇ ਕੁਝ ਸਾਲਾਂ ਤੋਂ 10 ਤੋਂ 15 ਕਰੋੜ ਤੱਕ ਸੀ ਪਹਿਲਾਂ ਵੀ ਜਿਹੜੀ ਜਿਹੜੀ ਡੋਨੇਸ਼ਨ ਕਰ ਲੋ ਜਾਂ ਸਕਾਲਰਸ਼ਿਪ ਬੱਚਿਆਂ ਨੂੰ ਦਿੰਦੇ ਸੀਗੇ ਪਰ ਇਸ ਸਾਲ ਅਸੀਂ ਸਾਡੇ ਗਰੁੱਪ ਨੇ ਥੋੜੀ ਜਿਆਦਾ ਨੂੰ ਹੋਰ ਵੱਡੇ ਲੈਵਲ ਤੇ ਸੋਚਿਆ ਕਿ ਸਾਨੂੰ ਹੋਰ ਜ਼ਿਆਦਾ ਕਰਨਾ ਚਾਹੀਦਾ ਜਿਹੜੇ ਇੰਟੈਲੀਜੈਂਟ ਬੱਚੇ ਆ ਜਿਹੜੇ ਡਿਜ਼ਰਵ ਕਰਦੇ ਬੱਚੇ ਆ ਉਹ ਉਹਨਾਂ ਨੂੰ ਹੋਰ ਮੌਕੇ ਦਿੱਤੇ ਜਾਣ ਇਸ ਕਰਕੇ ਸਾਰੇ ਗਰੁੱਪ ਦੀ ਪਾਲਿਸੀ ਸੀ ਕਿ ਇਸ ਫੰਡ ਨੂੰ 15 ਕਰੋੜ ਤੋਂ 25 ਕਰੋੜ ਕੀਤਾ ਜਾਵੇ। ਅਗਰ 25 ਕਰੋੜ ਤੋਂ ਵੱਧ ਬੱਚਿਆਂ ਨੇ ਟੈਸਟ ਪਾਸ ਕਰ ਲਿਆ ਤਾਂ ਫਿਰ ਕੀ ਕਰੋਗੇ ਜੀ? ਰਾਸ਼ੀ ਵੱਧ ਜਾਣੀ ਜੀ, ਬੱਚੇ ਵੀ ਵਧੋਗੇ, ਫਿਰ ਕੀ ਕਰੋਗੇ ਜੀ? ਸਰ ਇਸ ਵੇਲੇ ਤਾਂ ਸਾਡੇ ਹਿਸਾਬ ਨਾਲ ਅਸੀਂ ਕੋਈ ਲਿਮਟ ਨਹੀਂ ਰੱਖੀ। ਬੱਚੇ ਜਿੰਨੇ ਆ ਜਾਣ ਅਸੀਂ ਸਾਰੇ ਬੱਚਿਆਂ ਨੂੰ ਲਵਾਂਗੇ। ਔਰ ਯੂਨੀਵਰਸਿਟੀ ਦੀ ਵੀ ਇਹੀ ਫੇਵਰ ਹੈ ਬਧਿਆ ਬੱਚੇ ਆ ਤਾਂ ਹੀ ਯੂਨੀਵਰਸਿਟੀ ਦਾ ਨਾਮ ਬਣਦਾ। ਮੇਰਾ ਸਵਾਲ ਤਾਂ ਹੀ ਅਗਰ ਰਾਸ਼ੀ ਅਗਰ ਵੱਧ ਗਈ ਬੱਚੇ ਵੱਧ ਗਏ ਤਾਂ ਸਕਾਲਰਸ਼ਿਪ 25 ਤੋਂ 30 ਵੀ ਹੋ ਸਕਦੀ ਹੈ 26 ਵੀ ਹੋ ਸਕਦੀ ਹੈ ਕਿਆ ਫਿਰ ਕਰੋਗੇ ਜੀ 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 ਕਰਾਂਗੇ ਬਿਲਕੁਲ ਕਰਾਂਗੇ ਉਹਦੀ ਕੋਈ ਲਿਮਟ ਨਹੀਂ ਹੈਗੀ 25 ਪੜਾਉਣਾ ਉਹਦੀ ਕੋਈ ਲਿਮਟ ਨਹੀਂ ਹੈ ਸਾਡੇ ਕੋਲ 800 ਬੱਚਾ ਸਾਲ ਦਾ ਆ ਜਾਂਦਾ ਉਸੇ ਇੱਕ ਕੈਟਾਗਰੀ ਦਾ 800 ਬੱਚਾ ਵੀ ਆ ਜਾਂਦਾ ਕਿਸੇ ਸਾਲ 600 ਵੀ ਆ ਜਾਂਦਾ ਕਿਸੇ ਸਾਲ 900 ਵੀ ਆ ਜਾਂਦਾ ਸੋ ਇਸ ਜਿਹੜੀਆਂ ਇਹ ਪਾਲਿਸੀਆਂ ਆ ਇਹਨਾਂ ਦਾ ਕੋਈ ਅਪਰ ਲਿਮਟ ਹੈ ਨਹੀਂ ਕੋਈ ਵੀ ਜਿੰਨੇ ਮਰਜ਼ੀ ਬੱਚੇ ਆ ਸਕਦੇ ਆ ਇਹਦੇ ਵਿੱਚ ਪਰ ਸਰ ਲੋਕ ਅਵੇਅਰness ਘੱਟ ਹੈ ਜੀ ਇਹਨਾਂ ਵਾਸਤੇ ਸੋ ਕੁਝ ਨੀ ਕੀਪਰਾ ਲਗਾਣਾ ਹਾਂ ਸਰ ਦੇਖੋ ਅਵੇਅਰness ਦੀ ਹੀ ਕਮੀ ਹੈ ਇਸ ਕਰਕੇ ਅਸੀਂ ਅੱਜ ਸੋਚਿਆ ਕਿ ਤੁਹਾਡੇ ਥਰੂ ਲੋਕਾਂ ਤੱਕ ਮੈਸੇਜ ਪਹੁੰਚਾਇਆ ਜਾਵੇ ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ ਇੱਕ ਵੱਡਾ ਪੁੰਨ ਦਾ ਕੰਮ ਆ ਤੁਸੀਂ ਜ਼ਰੂਰ ਲੋਕਾਂ ਤੱਕ ਮੈਸੇਜ ਪਹੁੰਚਾਇਆ ਲੋਕਾਂ ਨੂੰ ਨਹੀਂ ਪਤਾ ਨਹੀਂ ਪਤਾ ਮੈਂ 25 ਸਾਲ ਤੋਂ ਇੱਕ ਪਾਲਿਸੀ ਲੈ ਕੇ ਚੱਲਦੀ ਐ ਇਸ ਗਰੁੱਪ ਦੇ ਵਿੱਚ ਜਿਹਨਾਂ ਬੱਚਿਆਂ ਦੇ ਮਾਪੇ ਨੇ ਅਸੀਂ ਫ੍ਰੀ ਪੜਾਉਨੇ ਆ ਜਿਹਨਾਂ ਬੱਚੇ ਕਿਸੇ ਦੇ ਬੱਚੇ ਦੀ ਫਾਦਰ ਡੈਥ ਹੋ ਗਈ ਸੀ 50% ਫੀਸ ਮਾਫ ਕੀਤੀ ਹੋ ਘਰਜ ਕੱਲੀ ਕੁੜੀ ਆ ਬੜਾ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਹੁਣ ਮੇਰੇ ਕੋਲ ਤਾਂ ਕੋਈ ਦਰੀਆ ਹੈ ਨਹੀਂ ਮੈਂ ਤਾਂ ਪ੍ਰੋਸਪਰਿਟੀ ਚ ਲਿਖ ਸਕਦਾ ਮੈਂ ਆਪਣੇ ਔਨਲਾਈਨ ਕਰ ਸਕਦਾ ਜਾਂ ਮੈਂ ਜਿਸ ਦਿਨ ਐਡਵਰਟਾਈਜ਼ਮੈਂਟ ਸਾਡੀ ਜਾਂਦੀ ਐ ਅਸੀਂ ਉਹਦੇ ਵਿੱਚ ਲਿਖ ਸਕਦਾ ਪਰ ਤੁਹਾਡਾ ਇੱਕ ਇੱਕ ਐਸਾ ਜਿਹੜਿਆ ਹੈ ਜਿਹੜਾ ਜਾਦੇ ਲੋਕਾਂ ਤੱਕ ਤੁਸੀਂ ਪਹੁੰਚਾ ਸਕਦੇ ਹੋ ਸਾਰੇ ਜਾ ਰਹੇ ਆ ਜਿਨ੍ਹਾਂ ਦੇ ਵਿੱਚ ਇੱਕ ਸਭ ਤੋਂ ਵੱਡਾ ਕੋਰਸ ਹੈ ਇਲੈਕਟ੍ਰਿਕ ਵਹੀਕਲ ਟੈਕਨੋਲੋਜੀ ਜਦੀ ਡਿਮਾਂਡ ਬਹੁਤ ਜ਼ਿਆਦਾ ਹੈ ਮਾਰਕੀਟ ਦੇ ਵਿੱਚ ਤੇ ਉਹਦੀ ਡਿਮਾਂਡ ਵੀ ਜ਼ਿਆਦਾ ਹੈ ਤੇ ਅੱਜ ਦਾ ਯੁੱਗ ਵੀ ਇਹ ਕਹਿੰਦਾ ਵੀ ਵਹੀਕਲ ਵੀ ਇਲੈਕਟ੍ਰੀਕਲ ਹੋ ਜਾਣ ਤਾਂ ਕਿ ਅਸੀਂ ਪੋਲੂਸ਼ਨ ਤੋਂ ਬਚ ਸਕੀਏ ਤੇ ਉਸ ਤੋਂ ਇਲਾਵਾ ਸੀ ਅਲਾਈਡ ਹੈਲਥ ਸਾਇੰਸਿਸ ਦੇ ਵਿੱਚ ਵੀ ਬਹੁਤ ਸਾਰੇ ਨਵੇਂ ਕੋਰਸ ਸ਼ੁਰੂ ਕਰ ਰਹੇ ਆ ਜਿਹੜੇ ਕਿ ਸਾਡੇ ਕੋਲ ਪਹਿਲਾਂ ਨਹੀਂ ਸੀਗੇ ਜਿਨ੍ਹਾਂ ਦੀ ਹਸਪੀਟਲਸ ਦੇ ਵਿੱਚ ਬਹੁਤ ਸਾਰੀ ਡਿਮਾਂਡ ਹੈ ਮੈਨਪਾਵਰ ਦੀ ਬੜੀ ਡਿਮਾਂਡ ਹੈ ਮੈਨਪਾਵਰ ਦੀ ਡਿਮਾਂਡ ਨੂੰ ਦੇਖਦੇ ਹੋਏ ਅਸੀਂ ਨਵੇਂ ਕੋਰਸ ਚਲਾ ਰਹੇ ਆ ਤੀਸਰਾ ਹੈਗਾ ਕਿ ਵੀ ਅਸੀਂ ਸਾਰੇ ਐਨਪੀ 2020 ਦੇ ਹਿਸਾਬ ਨਾਲ ਪ੍ਰੋਗਰਾਮ ਬਣਾ ਰਹੇ ਆ ਜਿਦੇ ਨਾਲ ਕਿ ਬੱਚਿਆਂ ਨੂੰ ਖਾਲੀ ਕਲਾਸਰੂਮ ਸਟਡੀ ਨਹੀਂ ਪ੍ਰੈਕਟੀਕਲ ਮੂਕਸ ਇਹ ਸਾਰਾ ਕੁਝ ਇਨਕੋਰਪੋਰੇਟ ਕਰਕੇ ਬੱਚਿਆਂ ਨੂੰ ਦਿੱਤਾ ਜਾ ਰਿਹਾ ਤਾਂਕਿ ਜਦੋਂ ਉਹ ਇਥੋਂ ਬਾਹਰ ਜਾਵੇ ਤਾਂ ਇੰਡਸਟਰੀ ਉਹਨੂੰ ਬੁਲਾਵੇ ਕਿ ਵੀ ਤੁਸੀਂ ਸਾਡੇ ਕੋਲ ਆ ਜਾਓ ਸਾਡੇ ਕੋਲ ਆ ਜਾਓ ਐਦਾਂ ਦਾ ਅਸੀਂ ਉਪਰਾਲੇ ਸਾਰੇ ਕੀਤੇ ਨੇ। ਤਾਂ ਵਰਲਡ ਲੈਵਲ ਤੇ ਇੱਕ ਬੜੀ ਗੱਲ ਜਿਹੜੀ ਚੱਲ ਰਹੀ ਆ AI ਦੀ ਕਿ ਜਦੋਂ AI ਲਾਗੂ ਹੋਏਗਾ ਤਾਂ ਕਾਫੀ ਜਿਹੜੀਆਂ ਨੌਕਰੀਆਂ ਪ੍ਰਭਾਵਿਤ ਹੋਣਗੀਆਂ। ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਦੇਖੋ ਦੇਖੋ ਪਤਾ ਕੀ ਗੱਲ ਹੈ? ਕਿ ਇਸ ਸਮੇਂ ਦੇ ਨਾਲ ਹੋਰ ਜਿਹੜੇ ਬਿਹਤਰ ਬੱਚੇ ਪੜਾ ਸਕੀ ਜੀ। ਇੱਕ ਟਾਈਮ ਇਹ ਸੀਗਾ ਕਿ ਵੀ ਅਸੀਂ ਜੇ ਕੰਪਿਊਟਰਾਈਜੇਸ਼ਨ ਦਾ ਯੁੱਗ ਆ ਜੂਗਾ ਤਾਂ ਬਹੁਤ ਸਾਰੀਆਂ ਜੌਬਸ ਘਟ ਜਾਣਗੀਆਂ ਪਰ ਜੇ ਕੰਪਿਊਟਰਾਈਜੇਸ਼ਨ ਦਾ ਯੁੱਗ ਆਇਆ ਉਹਦੇ ਨਾਲ ਸਾਨੂੰ ਬਹੁਤ ਸਾਰੀਆਂ ਰਿਪੇਅਰ ਦੀਆਂ ਵੀ ਚੀਜ਼ਾਂ ਜ਼ਰੂਰਤ ਪਈਆਂ ਸੌਫਟਵੇਅਰ ਦੀਆਂ ਵੀ ਜ਼ਰੂਰਤ ਪਈਆਂ ਤੇ ਨਾਲ ਹਾਰਡਵੇਅਰ ਦੀਆਂ ਵੀ ਜ਼ਰੂਰਤ ਪਈਆਂ ਜੌਬਸ ਵਧ ਹੀ ਰਹੀਆਂ ਨੇ ਘਟ ਨਹੀਂ ਰਹੀਆਂ ਮਤਲਬ ਹਰ ਇੱਕ ਨੌਕਰੀ ਜਿਹੜੇ ਆਪਣਾ ਰੂਹ ਬਦਲਦੀ ਹੈ ਪਰ ਕੁਆਂਟੀਟੀ ਵੱਧਦੀ ਹੈ ਕੁਆਂਟੀਟੀ ਵੱਧਦੀ ਹੈ ਬਹੁਤ ਜ਼ਿਆਦਾ ਫਰਕ ਨਹੀਂ ਪਾਉਂਗਾ ਠੀਕ ਹੈ ਸਰ ਤੁਸੀਂ ਸਰਦਰਸ਼ਨ ਬਰਾ ਰਜਿਸਟਰ ਰਾਤਵਾਰਾ ਯੂਨੀਵਰਸਿਟੀ ਆ ਮੈਂ ਦੋ ਗੱਲਾਂ ਹੋਰ ਵਿੱਚ ਐਡ ਕਰਨਾ ਚਾਹੁੰਦਾ ਇੱਕ ਤਾਂ ਸਰਨੇ ਪਹਿਲਾਂ ਹੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਅਸੀਂ ਲੋਕਾਂ ਤੱਕ ਪਹੁੰਚੀਏ ਤੁਹਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ ਦੂਜਾ ਅਸੀਂ ਬ੍ਰਾਂਡਿੰਗ ਦੇ ਥਰੂ ਹੋਰ ਜੋ ਸਾਡੇ ਜਿੰਨੇ ਵੀ ਵਸੀਲੇ ਹੈਗੇ ਆ ਅਸੀਂ ਉਹਨਾਂ ਦੇ ਥਰੂ ਮੈਕਸਿਮਮ ਬੱਚਾਂ ਤੱਕ ਪਹੁੰਚਣ ਦੀ ਜਿਹੜੇ ਅਸੀਂ ਪਹਿਲੇ ਕਰਾਂਗੇ ਤਾਂ ਕਿ ਸਾਡੇ ਕੋਲੇ ਜਿੰਨੀਆਂ ਵੀ ਸਕਾਲਰਸ਼ਿਪਸ ਹੈਗੀਆਂ ਉਹਨਾਂ ਦਾ ਉਹ ਲਾਹਾ ਲੈ ਸਕਾਂ ਤਾਂ ਉਹਨਾਂ ਦਾ ਬੈਨੀਫਿਟ ਸਹੀ ਬੱਚਾ ਤੱਕ ਜਾ ਸਕੇ ਦੂਜਾ ਅਸੀਂ ਹਰ ਫਰਾਈਡੇ ਨੂੰ ਇਹ ਟੈਸਟ ਰੱਖਦੇ ਹਾਂ ਹਰ ਫਰਾਈਡੇ ਹਰ ਵੀਕ ਹਰ ਫਰਾਈਡੇ ਨੂੰ ਇਹ ਟੈਸਟ ਹੈਗਾ ਤੇ ਇਹ ਟੈਸਟ ਦੇ ਵਿੱਚ ਜਿਹੜਾ ਸਿਲੇਬਸ ਆ ਉਹ 10ਵੇਂ ਦੇ ਪੱਧਰ ਤੱਕ ਦਾ ਹੈ ਜਿਵੇਂ ਚਾਂਸਲ ਸਾਹਿਬ ਨੇ ਕਿਹਾ ਉਹਦੇ ਵਿੱਚ ਉਹਨਾਂ ਨੂੰ ਐਲੀਮੀਨੇਟ ਕਰਨ ਦਾ ਅਸੀਂ ਨਹੀਂ ਵਰਤਿਆਗੇ ਉਹਨੂੰ ਅਸੀਂ ਇਹ ਜਜ ਕਰ ਲਈ ਲੈਣਾ ਹੈ ਕਿ ਉਹ ਬੱਚਾ ਕਿੰਨਾ ਸੂਟੇਬਲ ਹੈ ਤੇ ਕਿਹੜੇ ਸਟਰੀਮ ਲਈ ਸੂਟੇਬਲ ਹੈ ਉਹਦੇ ਨਾਲ ਸਾਨੂੰ ਉਹਦੀ ਕਾਉਂਸਲਿੰਗ ਕਰ ਚੁਈ ਹੈਲਪ ਹੁੰਦੀ ਹੈ ਕਿ ਬੱਚਾ ਜੇ ਇੱਕ ਬੱਚਾ ਕਹਿੰਦਾ ਮੈਂ ਤਾਂ ਕੰਪਿਊਟਰ ਸਾਇੰਸ ਜਾਣਾ ਜੇ ਸਾਨੂੰ ਉਹ ਲੱਗਦਾ ਹੈ ਕਿ ਕੰਪਿਊਟਰ ਸਾਇੰਸ ਨੇ ਤੇਰੇ ਲਈ ਆ ਚੰਗਾ ਤਾਂ ਅਸੀਂ ਉਹਨੂੰ ਕਾਉਂਸਲਿੰਗ ਵੀ ਕਰ ਸਕਾਂਗੇ ਤਾਂ ਉਹ ਟੈਸਟ ਦਾ ਜਿਹੜਾ ਹੈਗਾ ਡਬਲ ਫਾਇਦਾ ਹੈ ਬੱਚੇ ਨੂੰ ਵੀ ਫਾਇਦਾ ਉਹ ਤੇ ਕੋਈ ਰੈਸਟ੍ਰਿਕਸ਼ਨ ਨਹੀਂ ਬੱਚਾ ਜਿੰਨੀ ਆਪਦੀ ਸ਼ੋ ਕਰੂਗਾ ਪਰਫਾਰਮੈਂਸ ਉਹਦੇ ਹਿਸਾਬ ਨਾਲ ਉਹਨੂੰ ਅਸੀਂ ਉਨੀ ਹੀ ਸਕਾਲਰਸ਼ਿਪ ਦੇਵਾਂਗੇ ਸਰ ਇਹ ਕਦੋਂ ਤੱਕ ਚੱਲਣਗੀ ਟੈਸਟ ਇਹ ਟੈਸਟ ਸਾਡੇ ਜਿਹੜੇ ਅਗਲੇ 2-3 ਮਹੀਨਿਆਂ ਤੱਕ ਅਗਸਤ ਐਡਮਿਸ਼ਨ ਨਹੀਂ ਹੁੰਦੇਗੇ ਪੂਰੇ ਸੌਤਕ ਚਲਾਵਾਂਗੇ ਇਹ ਕਿਵੇਂ ਅਪਲਾਈ ਕਰ ਸਕਦਾ ਹੈ ਬੱਚਾ ਜਿਹੜਾ ਹੈਗਾ ਆਨਲਾਈਨ ਸਾਡੇ ਰਜਿਸਟ੍ਰੇ ਉੱਥੇ ਆਉਂਦਾ 1000 ਰੁਪਿਆ ਸਿਰਫ ਰਜਿਸਟ੍ਰੇਸ਼ਨ ਹੈਗੀ ਆ ਕੋਈ ਬਾਹਲਾ ਸੀ ਉਹ ਨਹੀਂ ਲੈਂਦੇ ਕਿ 1000 ਰੁਪਿਆ ਦੇ ਕੇ ਰਜਿਸਟ੍ਰੇਸ਼ਨ ਕਰਾ ਦਿੰਦਾ ਆਨਲਾਈਨ ਰਜਿਸਟ੍ਰੇਸ਼ਨ ਹੁੰਦੀ ਹੈ ਉਹਦੇ ਤੇ ਉਹਨੂੰ ਯੈਸ ਕਰਨਾ ਪੈਂਦਾ ਹੈ ਕਿ ਮੈਂ ਆਰ ਬੀ ਯੂ ਸੈੱਟ ਦੇਣਾ ਜਾਂ ਨਹੀਂ ਦੇਣਾ ਜੇ ਆਰਬੀਓ ਸੈਟ ਨਹੀਂ ਦਿੰਦੇ ਉਹਨਾਂ ਨੂੰ ਅਸੀਂ ਸਕਾਲਰਸ਼ਿਪਸ ਕਨਸੀਡਰ ਨਹੀਂ ਕਰਦੇ ਕਿਉਂਕਿ ਅਦਰਵਾਇਜ਼ ਤਾਂ ਜਿਵੇਂ ਚਾਂਦ ਸਾਹਿਬ ਨੇ ਕਿਹਾ ਕਿ ਕੋਈ ਇੱਕ ਸਿਸਟਮ ਨਹੀਂ ਬਣਦਾਗਾ ਕਿ ਅਸੀਂ ਕਿਹਨੂੰ ਕਿੰਨੀ ਜਿਹੜੀ ਹੈ ਸਕਾਲਰਸ਼ਿਪ ਦੇਣੀ ਹੈ ਹੁਣ ਇਹਦੇ ਵਿੱਚ ਉਹ ਪਰਸੈਂਟੇਜ ਫਿਕਸ ਹੋ ਜੂਗੀ ਇੱਕ ਬੱਚਾ ਜਿਹੜਾ ਸਕਾਲਰਸ਼ਿਪ ਲੈਣਾ ਚਾਹੁੰਦਾ ਉਹਦੇ ਲਈ ਉਹਨੂੰ ਵੀ ਇੱਕ ਸਪੈਸ਼ਲ ਜਦੋਂ ਉਹਨੂੰ ਹੋਊਗਾ ਤਾਂ ਦੂਜਿਆਂ ਨੂੰ ਵੀ ਦੱਸੂਗਾ ਕਿ ਉੱਥੇ ਯੈਸ ਕਰਨਾ ਹੁੰਦਾ ਬਈ ਤੇ ਫਿਰ ਤੁਹਾਨੂੰ ਸਕਾਲਰਸ਼ਿਪ ਜਿਹੜੀ ਹੈ ਲੱਗੂਗੀ ਠੀਕ ਹੈ ਸਰ ਸਰ ਉਹ ਕੰਫਰਮ